ਅੰਮ੍ਰਿਤਸਰ ਇਲਾਕੇ ਦੇ ਘੋੜਾ ਪਾਲਕ ਭਰਾਵਾਂ ਲਈ ਇੱਕ ਖੁਸ਼ੀ ਦੀ ਗੱਲ ਹੈ ਕਿ ਅੰਮ੍ਰਿਤਸਰ ਸ਼ਹਿਰ ਦਾ ਇੱਕ ਨੌਜਵਾਨ, ਜਿਸ ਦਾ ਨਾਮ ਹੈ ਹਰਮੀਤ ਸਿੰਘ। ਜੀ ਹਾਂ, ਇਹ ਅੰਮ੍ਰਿਤਸਰ ਦੇ ਮਸ਼ਹੂਰ ਕਾਲਜ ਖਾਲਸਾ ਕਾਲਜ ਦਾ ਸਟੂਡੈਂਟ ਹੈ, ਗ੍ਰੈਜੂਏਸ਼ਨ ਕਰ ਰਿਹਾ ਹੈ ਤੇ ਨਾਲ ਇਹਨੂੰ ਪੈ ਗਿਆ ਘੋੜਿਆਂ ਦਾ ਸ਼ੌਂਕ ਤੇ ਹੁਣ ਹਰਮੀਤ ਸਿੰਘ ਨੇ ਸਿੱਖ ਲਿਆ ਫੈਰੀਅਰ ਦਾ ਕੰਮ। ਜੀ ਹਾਂ, ਸਾਰੇ ਘੋੜਾ ਪਾਲਕ ਭਰਾਵਾਂ ਨੂੰ ਪਤਾ ਹੈ ਕਿ ਅਸੀਂ ਘੋੜੇ ਤਾਂ ਪਾਲਦੇ ਹਾਂ, ਪਰ ਘੋੜਿਆਂ ਦੇ ਪੈਰ ਬਣਾਉਣ ਵਾਲੇ ਜਿਹੜੇ ਭਰਾ ਨੇ, ਜਿਹੜੇ ਫੈਰੀਅਰ ਨੇ, ਇਹਨਾਂ ਦੀ ਬਹੁਤ ਹੀ ਕਮੀ ਰਹਿੰਦੀ ਹੈ। ਸਮੇਂ ਤੇ ਸਾਨੂੰ ਫੈਰੀਅਰ ਮਿਲਦੇ ਨਹੀਂ। ਹੁਣ ਤੁਹਾਨੂੰ ਸਹੂਲਤ ਮਿਲ ਗਈ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਵੇਂ ਫੈਰੀਅਰ ਦੀ। ਤੇ ਹੁਣ ਗੱਲਬਾਤ ਕਰਦੇ ਹਾਂ ਹਰਮੀਤ ਸਿੰਘ ਦੇ ਨਾਲ ਤੇ ਜਾਣਦੇ ਹਾਂ ਇਹਨਾਂ ਦੇ ਬਾਰੇ ਹੋਰ ਗੱਲਾਂ ਬਾਤਾਂ। ਬਸ ਤੁਸੀਂ ਨੰਬਰ ਭਰਾ ਦਾ ਨੋਟ ਕਰ ਲੈਣਾ ਤੇ ਲੋੜ ਪੈਣ ਤੇ ਫੋਨ ਲਾ ਲੈਣਾ। ਹਾਂਜੀ, ਇੱਕ ਵਾਰ ਫਿਰ ਤੁਹਾਡੇ ਸਾਰਿਆਂ ਲਈ ਇੱਕ ਵਧੀਆ ਇਨਫੋਰਮੇਟਿਵ ਵੀਡੀਓ ਲੈ ਕੇ ਆਇਆ ਜੀ। ਮੇਰੇ ਕੋਲ ਖੜੇ ਨੇ ਹਰਮੀਤ ਸਿੰਘ। ਤਕਰੀਬਨ ਬਹੁਤ ਸਾਰੇ ਭਰਾ ਇਸ ਵੀਰ ਨੂੰ ਜਾਣਦੇ ਨੇ ਚੰਗੀ ਤਰ੍ਹਾਂ, ਕਿਉਂਕਿ ਜਦੋਂ ਵੀ ਮੈਂ ਫੋਟੋਗ੍ਰਾਫੀ, ਵੀਡੀਓਗ੍ਰਾਫੀ ਕਰਨ ਜਾਂਦਾ ਤੇ ਅਕਸਰ ਮੇਰੇ ਨਾਲ ਕਾਫੀ ਜਗ੍ਹਾ ਤੇ ਗਏ ਨੇ ਤੇ ਕਾਫੀ ਜਗ੍ਹਾ ਤੇ ਇਹਨਾਂ ਨੇ ਮੇਰੇ ਨਾਲ ਸ਼ੂਟ ਕਰਵਾਇਆ। ਅੱਜ ਤੁਸੀਂ ਹਰਮੀਤ ਵੀਰ ਨੂੰ ਪਹਿਲੀ ਵਾਰ ਇਸ ਡਰੈਸ 'ਚ ਦੇਖ ਰਹੇ ਹੋ, ਐਪਰਨ ਪਾਇਆ ਹੋਇਆ ਹੈ, ਜ਼ਰਾ ਹੱਥ ਵੀ ਅੱਗੇ ਕਰੋ, ਆਹ ਦੇਖੋ ਟੂਲ ਫੜੇ ਹੋਏ ਨੇ। ਤੇ ਜਿਹੜੇ ਵੀ ਮੇਰੇ ਘੋੜਿਆਂ ਵਾਲੇ ਭਰਾ ਨੇ, ਉਹਨਾਂ ਨੂੰ ਇਸ ਡਰੈਸ ਨੂੰ ਵੇਖ ਕੇ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਬੰਦਾ ਕੌਣ ਹੈ, ਉਹ ਸਮਝ ਜਾਂਦੇ ਆ ਕਿ ਬੰਦਾ ਫੈਰੀਅਰ ਹੈ। ਤੇ ਦੋਸਤੋ, ਹਰਮੀਤ ਸਿੰਘ ਹੁਣੀ ਲਗਭਗ ਕੋਈ ਸਾਲ ਸਵਾ ਸਾਲ ਪਹਿਲਾਂ ਘੋੜਿਆਂ ਦੇ ਵਿੱਚ ਇੰਟਰਸਟ ਦਿਖਾਉਣ ਲੱਗ ਗਏ, ਮੇਰੇ ਨਾਲ ਆਉਣ ਜਾਣ ਲੱਗ ਗਏ। ਰਿਸ਼ਤੇਦਾਰੀ 'ਚ ਮੇਰਾ ਭਣੇਵਾਂ ਹੈ ਤੇ ਮੈਂ ਲੱਗਦਾ ਜੀ ਮੁੰਡੇ ਦਾ ਮਾਮਾ।
ਮਾਮਾ।
ਮਾਝੇ ਵਾਲੇ ਕਹਿ ਨਹੀਂ ਦਿੰਦੇ, "ਉਹ ਮਾਮਾ ਇੱਧਰ ਆ", ਉਹ ਵਾਲਾ ਮਾਮਾ ਨਹੀਂ ਹੈ, ਰਿਸ਼ਤੇਦਾਰੀ ਸੱਚੀ ਮਾਮਾ ਹੈ। ਤੇ ਇਹ ਵੀਰ ਨੇ ਜਦੋਂ ਘੋੜਿਆਂ ਦਾ ਸ਼ੌਂਕ ਪਿਆ, ਮੇਰੇ ਕੋਲ ਆਉਣ ਲੱਗੇ, ਅਸੀਂ ਫੋਟੋ ਵੀਡੀਓਗ੍ਰਾਫੀ ਕਰਨ ਲੱਗੇ ਤੇ ਮੈਨੂੰ ਕਹਿੰਦੇ ਕਿ ਮਾਮਾ ਜੀ, ਕੁਛ ਇੱਦਾਂ ਦਾ ਕੰਮ ਦੱਸੋ ਜੀ, ਮੈਂ ਘੋੜਿਆਂ 'ਚ ਰਹਿ ਕੇ ਜੇ ਕੁਛ ਕਮਾਉਣਾ ਹੋਵੇ ਜਾਂ ਕੁਛ ਘੋੜਿਆਂ ਵਾਸਤੇ ਵਧੀਆ ਕਰਨਾ ਹੋਵੇ। ਤੇ ਮੈਂ ਫਿਰ ਇੱਕੋ ਹੀ ਆਪਸ਼ਨ ਦਿੱਤੀ, ਮੈਂ ਕਿਹਾ ਵੀ ਘੋੜਿਆਂ ਦਾ ਜਾਂ ਤਾਂ ਡਾਕਟਰ ਬਣਨਾ ਬਹੁਤ ਚੰਗਾ ਹੈ ਤੇ ਜਾਂ ਘੋੜਿਆਂ ਦਾ ਫੈਰੀਅਰ ਬਣਨਾ ਬਹੁਤ ਚੰਗਾ ਹੈ, ਕਿਉਂਕਿ ਘੋੜਿਆਂ ਦੀ ਇੰਡਸਟਰੀ ਦੇ ਵਿੱਚ ਜੇ ਤੁਸੀਂ ਘੋੜੇ ਪਾਲਕਾਂ ਵਾਸਤੇ ਕੁਛ ਕਰਨਾ ਚਾਹੁੰਦੇ ਹੋ, ਤੁਸੀਂ ਘੋੜਿਆਂ ਦੇ ਇੱਕ ਚੰਗੇ ਫੈਰੀਅਰ ਬਣ ਜਾਓ, ਘੋੜਿਆਂ ਦੇ ਡਾਕਟਰ ਬਣ ਜਾਓ ਤੇ ਸਭ ਤੋਂ ਚੰਗਾ ਹੈ, ਕਿਉਂਕਿ ਘੋੜੇ ਫਾਰਮ ਤੇ ਸਭ ਤੋਂ ਜ਼ਿਆਦਾ ਲੋੜ ਜਿਹੜੀ ਹੈ ਫੈਰੀਅਰ ਦੀ ਹੁੰਦੀ ਹੈ।
ਹਾਂਜੀ।
ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਹਰਮੀਤ ਸਿੰਘ ਹੁਣਾਂ ਨਾਲ, ਪੁੱਛਦੇ ਹਾਂ ਕਿ ਇਹਨਾਂ ਦਾ ਜਿਹੜਾ ਸਫ਼ਰ ਸ਼ੁਰੂ ਹੋਇਆ ਹੈ ਇਸ ਘੋੜਾ ਪਾਲਕਾਂ ਦੀ ਇੰਡਸਟਰੀ ਦੇ ਵਿੱਚ, ਇਸ ਦੁਨੀਆ ਦੇ ਵਿੱਚ, ਘੋੜਿਆਂ ਦੇ ਇਹ ਪੈਰ ਬਣਾਉਣਾ ਸਿੱਖ ਗਏ ਨੇ। ਇਹਨਾਂ ਨੇ ਡੁੰਡਲੋਤ ਤੋਂ ਕੋਰਸ ਕੀਤਾ ਹੈ। ਹੁਣ ਅੱਜ ਕੱਲ੍ਹ ਟ੍ਰਿਮਿੰਗ ਜਿਹੜੀ ਆ ਸ਼ੁਰੂ ਕਰ ਚੁੱਕੇ ਆ। ਤੇ ਆਓ ਗੱਲਬਾਤ ਕਰਦੇ ਹਾਂ। ਹੋਰ ਹਰਮੀਤ ਸਿੰਘ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਠੀਕ?
ਤੂੰ ਹੱਸ ਰਿਹਾ ਮਿੱਠਾ ਮਿੱਠਾ ਲਾਗੇ ਖਲੋਤਾ।
ਉਹ ਮੇਰਾ ਨਾ ਨੇਚਰ ਹੀ ਇਦਾਂ ਦਾ।
ਨੇਚਰ ਨਹੀਂ ਇਦਾਂ ਦਾ, ਤੂੰ ਮੈਨੂੰ ਸੀਰੀਅਸ ਹੋ ਕੇ ਬੋਲਦਿਆਂ ਲੱਗਦਾ ਅੱਜ ਸੁਣਿਆ।
ਹਾਂ, ਤਾਂ ਕਰਕੇ।
ਉਦਾਂ ਸਾਰਾ ਦਿਨ
ਸਾਰਾ ਦਿਨ ਹਾਸਾ ਮਜ਼ਾਕ।
ਹੈਂ, ਹਾਸਾ ਮਜ਼ਾਕ ਚੱਲਣਾ ਤੇ ਅੱਜ ਵੀਡੀਓ ਦੇ ਅੱਗੇ ਵੇਖ ਕੇ। ਤੇ ਹਰਮੀਤ ਸਿੰਘ, ਫਿਰ ਮਤਲਬ ਮੇਰੇ ਕਹਿਣ ਦਾ ਹੀ ਪ੍ਰਭਾਵ ਜ਼ਿਆਦਾ ਹੋਇਆ ਜਾਂ ਕੁਝ ਆਪਣਾ ਮਨ ਨੇ ਵੀ ਕੁਝ ਆਵਾਜ਼ ਦਿੱਤੀ ਕਿ ਯਾਰ ਮੈਂ ਕੁਝ ਪੰਗਾ ਲਵਾਂ?
ਨਹੀਂ।
ਕਿਵੇਂ ਫੈਰੀਅਰ ਬਣਿਆ? ਆਪਣੇ ਦਿਲ ਦੀ ਗੱਲ ਦੱਸ ਅੱਜ।
ਫੈਰੀਅਰ ਇਦਾਂ ਬਣਿਆ ਕਿ ਜਦੋਂ ਸ਼ੌਂਕ ਪਿਆ, ਪਹਿਲਾਂ ਤਾਂ ਸਵਾਰੀ ਦਾ ਸ਼ੌਂਕ ਪਿਆ ਹਨਾ, ਤੇ ਸ਼ੁਰੂ ਤਾਂ ਆਪਾਂ ਸਵਾਰੀ ਤੋਂ ਕੀਤਾ, ਫਿਰ ਫੋਟੋਗ੍ਰਾਫੀ ਤੋਂ ਕੀਤਾ, ਫਿਰ ਤੁਸੀਂ ਮੈਨੂੰ ਦੱਸਿਆ, ਗਾਈਡ ਕੀਤਾ ਕਿ ਇਹ ਕੰਮ ਕਰਕੇ ਦੇਖ।
ਹਾਂਜੀ।
ਫਿਰ ਜਦੋਂ ਫੈਰਰੀ ਬਾਰੇ ਸੋਚਿਆ, ਪਹਿਲਾਂ ਤਾਂ ਮੈਂ ਸੋਚਿਆ ਕਿ ਨਹੀਂ ਯਾਰ ਕੰਮ ਔਖਾ।
ਜੀ।
ਫਿਰ ਮੈਂ ਦੇਖਿਆ ਕਿ ਕੰਮ ਇਦਾਂ ਕਿ ਹਨਾ ਕਿ ਜਾਨਵਰਾਂ ਨੂੰ ਫੜਨਾ ਤਾਂ ਚਲੋ ਕੋਈ ਵੱਡੀ ਗੱਲ ਨਹੀਂ ਆ, ਪਰ ਜਾਨਵਰ ਨਾਲ ਫਿਰ ਕਮਿਊਨੀਕੇਟ ਕਰਨਾ, ਉਹਨੂੰ ਦੱਸਣਾ ਕਿ ਨਹੀਂ ਪੁੱਤ ਜ਼ਿਆਦਾ ਹਿੱਲੀ ਨਾ, ਹਨਾ।
ਅੱਛਾ, ਕਿਵੇਂ ਲੱਗਾ ਕੰਮ ਔਖਾ? ਹਾਂਜੀ।
ਕਈ ਵਾਰੀ ਹੁੰਦਾ ਕਿ ਜਾਨਵਰ ਤਿੜਕ ਜਾਂਦਾ ਬਾਰ-ਬਾਰ, ਡਰਦਾ ਜੀ, ਪੈਰ ਨਹੀਂ ਫੜਾਉਂਦਾ।
ਡਰਦਾ ਜੀ, ਪੈਰ ਨਹੀਂ ਫੜਾਉਂਦਾ,
ਕਈਆਂ ਨੇ ਉਹਨਾਂ ਨੂੰ ਲਾ ਲਾ ਮੂੰਗੇ ਉਹਨਾਂ ਦੇ ਨੱਕ ਨੂੰ ਇੰਨਾ ਕੁ ਜ਼ਿਆਦਾ ਉਹ ਕਰ ਦਿੱਤਾ ਹੁੰਦਾ ਕਿ ਜਾਨਵਰ ਤੁਹਾਨੂੰ ਬੁੱਲ ਵੱਟ ਲਾ ਕੇ ਉਹਨੂੰ ਇੰਨਾ ਕੁ ਜ਼ਿਆਦਾ ਖਿਜਾ ਦਿੱਤਾ ਹੁੰਦਾ ਕਿ ਉਹ ਜਾਨਵਰ ਲਾਗੇ ਨਹੀਂ ਆਉਣ ਦਿੰਦਾ, ਲਾਗੇ ਨਹੀਂ ਆਉਣ ਦਿੰਦਾ।
ਬੁੱਲ ਵੱਟ ਲਾ ਦਿੰਦੇ ਆ, ਲਾਗੇ ਨਹੀਂ ਆਉਣ ਦਿੰਦਾ,
ਫਿਰ ਤਦ ਕਰਕੇ ਐਂ ਲੱਗਦਾ ਸੀ ਕਿ ਜਾਨਵਰ ਸੱਟ ਨਾ ਲਾ ਦੇ, ਐ ਨਾ ਕਰਦੇ। ਬੜਾ ਕੁਝ ਸੁਣਨ ਨੂੰ ਵੀ ਮਿਲਦਾ ਕਿ ਜਿੱਦਾਂ ਪਿੱਛੇ ਜਿਹੇ ਹੁਣ ਫੈਰੀਏ ਦੀ ਇੱਕ ਦੀ ਡੈਥ ਵੀ ਹੋ ਗਈ ਸੀਗੀ ਉਹਦਾ 'ਚ, ਹਾਂਜੀ ਲੱਤ ਮਾਰਤੀ ਸੀਗੀ ਹਨਾ।
ਲੱਤ ਮਾਰਤੀ ਸੀ ਪਿੱਛੇ ਦੀ
ਕਈ ਗੱਲਾਂ ਆ ਜਾਂਦੀਆਂ ਦਿਮਾਗ, ਰਿਸਕ ਜੇ ਵਾਲਾ ਕੰਮ ਆ।
ਵੀ ਲੱਗਾ ਤੁਹਾਨੂੰ ਡਰ ਵੀ ਰਿਸਕ ਵਾਲਾ ਕੰਮ ਆ।
ਪਰ ਫਿਰ ਜਦੋਂ ਕਰਿਆ, ਉੱਥੇ ਕੋਰਸ ਕਰਿਆ, ਕੋਰਸ ਵਾਲਿਆਂ ਨੇ ਵੀ ਇਹ ਗੱਲ ਕਰੀ ਕਿ ਅਸੀਂ ਜਾਨਵਰ ਨੂੰ ਡਰਾਈਦਾ ਨਹੀਂ ਆ, ਜਿੰਨਾ ਪਿਆਰ ਨਾਲ ਰੱਖੋਗੇ ਜਾਨਵਰ ਤੁਹਾਡੀ ਸੁਣਦਾ ਕਿ ਤੁਸੀਂ।
ਹਾਂ, ਆਰਾਮ ਨਾਲ ਘੋੜੇ ਨੂੰ ਪਿਆਰ ਨਾਲ ਪੁਚਕਾਰ ਕੇ ਆਵਾਜ਼ ਦੇ ਕੇ ਹੱਥ ਲਾਓ, ਫੜੋ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਉਹਨਾਂ ਨੇ ਇਹ ਵੀ ਗੱਲ ਕਰੀ ਸੀਗੀ ਕਿ ਤੁਸੀਂ ਮਿੱਠੇ ਤੋਂ ਸ਼ੁਰੂਆਤ ਕਰੋ। ਜਿੱਦਾਂ ਮੰਨ ਲਓ ਤੁਸੀਂ ਨਵੇਂ ਹੋ, ਇੱਕ ਤਾਂ ਹੁੰਦਾ ਕਿ ਫੈਰੀਏ ਜਿਹੜੇ ਜਾਣਦੇ ਉਹਨੂੰ ਜਾਨਵਰ ਪਛਾਣਦਾ, ਜਿਹੜਾ ਬਿਲਕੁਲ ਨਵਾਂ ਆ ਉਹ ਸ਼ੱਕਰ ਲੈ ਜੇ ਜਾਂ ਗੁੜ ਖਵਾਵੇ ਜਾਨਵਰ ਨੂੰ, ਉਹਨਾਂ ਕਮਿਊਨੀਕੇਟ ਕਰੇ ਤਾਂ ਕਿ ਉਹਨੂੰ ਇਹ ਲੱਗੇ ਕਿ ਮੈਂ ਉਹਦਾ ਨੁਕਸਾਨ ਨਹੀਂ ਕਰਨਾ, ਉਹਦਾ ਫਾਇਦਾ ਹੀ ਕਰਨਾ, ਫਾਇਦਾ ਹੀ ਕਰਨਾ।
ਹੂੰ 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 ਕੋਈ ਫਾਇਦਾ ਕਰਨਾ ਹੈ ਤੇ ਹੂੰ ਹੂੰ
ਤਾਂ ਫਿਰ ਜਦੋਂ ਉੱਥੇ ਇਹ ਚੀਜ਼ ਸਿੱਖੀ, ਫਿਰ ਸਮਝ ਆਈ ਕਿ ਹਾਂ ਕਿ ਜਾਨਵਰ ਤੁਹਾਡਾ ਨੁਕਸਾਨ ਨਹੀਂ ਕਰਦੇ, ਪਿਆਰ ਨਾਲ ਉਹ ਤੁਹਾਡੀ ਗੱਲ ਸੁਣਦੇ ਆ, ਬਸ ਜਾਨਵਰ ਨਾਲ ਕਮਿਊਨੀਕੇਟ ਕਰਨਾ ਆਉਣਾ ਚਾਹੀਦਾ।
ਕਿਵੇਂ ਕਰਨਾ ਹੋਣਾ ਚਾਹੀਦਾ।
ਹਾਂਜੀ
ਤੇ ਹੁਣ ਆਪਾਂ ਜਿਹੜਾ ਬੈਚ 'ਚ ਆਪਾਂ ਡੁੰਡਲੋਦ ਗਏ ਸੀ ਫੈਰੀਅਰ ਕੋਰਸ ਕਰਨ, ਉਹ ਕਿਹੜਾ ਬੈਚ ਲਾ ਕੇ ਆਏ ਹੋ?
ਹਾਂਜੀ ਹਾਂਜੀ। ਮੈਂ ਫੈਬਰਰੀ ਬੈਚ ਲਾ ਕੇ ਆਇਆ ਇਸੇ ਸਾਲ।
2025 ਦਾ ਹੀ ਫਰਵਰੀ ਦੇ ਵਿੱਚ ਤੁਸੀਂ ਸ਼ੁਰੂ ਕੀਤਾ, ਤੇ ਉਸ ਤੋਂ ਬਾਅਦ ਉਹ ਬੈਚ ਤੋਂ ਬਾਅਦ ਹੁਣ ਤੁਸੀਂ ਅੱਗੇ ਪ੍ਰੈਕਟਿਸ ਕਰ ਰਹੇ ਹੋ, ਤੇ ਉਹ ਕਿੰਨਾ ਚਿਰ ਹੋ ਗਿਆ ਤੇ ਕਿੰਨਾ ਨਾਲ ਕਰ ਰਹੇ ਹੋ?
ਹਾਂਜੀ, 2025 ਵਾਲਾ। ਹਾਂਜੀ ਹਾਂਜੀ। ਮੈਨੂੰ 3.5 ਮਹੀਨੇ ਹੋ ਗਏ ਆ ਬਰਕਤ ਭਾਈ ਨਾਲ ਕੰਮ ਕਰਦਾ ਪਿਆ, ਉਹਨਾਂ ਦੇ ਛੋਟੇ ਬ੍ਰਦਰ ਰਾਣਾ ਭਾਜੀ, ਰਾਣਾ ਮੁਹੰਮਦ।
ਬਰਕਤ ਅਲੀ ਖੰਨੇ ਤੋਂ।
ਹਾਂਜੀ, ਉਹਨਾਂ ਨਾਲ ਮੈਂ ਪ੍ਰੈਕਟਿਸ ਕਰਦਾ ਪਿਆ।
ਠੀਕ ਹੈ, ਮਤਲਬ ਖੰਨੇ ਤੋਂ ਆ ਜੀ ਬਾਈ ਬਰਕਤ ਅਲੀ ਹੁਣੀ, ਉਹ ਖਾਨਦਾਨੀ ਘੋੜਿਆਂ ਦਾ ਜਿਹੜੇ ਉਹ ਪੈਰਾਂ ਦਾ ਕੰਮ ਕਰਦੇ, ਫੈਰੀਅਰ ਨੇ, ਕਈ ਸਾਲ ਹੋ ਗਏ ਉਹਨਾਂ ਦੇ ਪਰਿਵਾਰ 'ਚ ਘੋੜਿਆਂ ਦਾ ਕੰਮ ਕਰਦੇ।
ਹਾਂਜੀ ਹਾਂਜੀ ਹਾਂਜੀ
ਤੇ ਖੰਨਾ ਏਰੀਆ ਹੋ ਗਿਆ, ਪਟਿਆਲਾ ਏਰੀਆ ਹੋ ਗਿਆ, ਚੰਗੇ ਚੰਗੇ ਫਾਰਮਾਂ ਤੇ ਜਿੰਨਾ ਕੋਲ ਚੰਗੇ ਵਧੀਆ ਘੋੜੇ ਨੇ ਉੱਥੇ ਜਾ ਕੇ ਉਹ ਕਾਫੀ ਘੋੜਿਆਂ ਦੀ ਕਰਦੇ ਆ। ਤੇ ਹਰਮੀਤ ਹੁਣਾਂ ਨੂੰ ਉਹਨਾਂ ਦੇ ਨਾਲ ਭੇਜਿਆ, ਉੱਥੇ ਉਹਨਾਂ ਨਾਲ ਰਹਿ ਕੇ ਹੁਣ ਪ੍ਰੈਕਟੀਕਲ ਜਿਹੜਾ ਕਰ ਰਹੇ ਨੇ, ਸਿੱਖ ਰਹੇ ਨੇ। ਥਿਊਰੀ ਕਲਾਸਾਂ ਸਾਰੀਆਂ ਡੁੰਡਲੋਦ ਤੋਂ ਹੋਈਆਂ, ਪ੍ਰੈਕਟੀਕਲ ਤਾਂ ਉੱਥੇ ਵੀ ਕਰਾਉਂਦੇ ਆ ਡੁੰਡਲੋਦ ਵੀ।
ਹਾਂਜੀ, ਪ੍ਰੈਕਟੀਕਲ ਤਾਂ ਉੱਥੇ ਕਰਾਉਂਦੇ ਆ।
ਤੇ ਤੁਸੀਂ ਇੱਕ ਟਾਈਮ ਸੀ ਹਰਮੀਤ, ਤੁਸੀਂ ਨਵੇਂ ਆਏ ਹੋ ਘੋੜਿਆਂ 'ਚ, ਬਹੁਤ ਪੁਰਾਣੇ ਨਹੀਂ ਹੋ, ਨਾ ਤੁਹਾਡੀ ਫੈਮਿਲੀ 'ਚ ਕਦੀ ਕਿਸੇ ਨੇ ਘੋੜੇ ਰੱਖੇ, ਨਾ ਤੁਸੀਂ ਬਚਪਨ 'ਚ ਕਦੀ ਘੋੜਿਆਂ ਬਾਰੇ ਸੁਣਿਆ ਸੀ ਵੀ ਯਾਰ ਆਹ ਕੰਮ ਵੀ ਹੁੰਦਾ।
ਹਾਂਜੀ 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 ਹਾਂਜੀ
ਇੱਕਦਮ ਤੁਸੀਂ ਸਾਲ ਡੇਢ ਸਾਲ ਦੇ ਵਿੱਚ ਦਿਮਾਗ 'ਚ ਚੀਜ਼ਾਂ ਪੈ ਰਹੀਆਂ ਨੇ।
ਹਾਂਜੀ।
ਤੇ ਘੋੜਿਆਂ ਦੇ ਪੈਰਾਂ ਬਾਰੇ ਜੋ ਤੁਸੀਂ ਡੁੰਡਲੋਧ ਤੋਂ ਸਿੱਖ ਕੇ ਆਏ ਆ, ਕੁਝ ਦਰਸ਼ਕਾਂ ਨੂੰ ਆਪਣੇ ਵਿਚਾਰ ਸਾਂਝੇ ਕਰਨਾ ਚਾਹੋਗੇ? ਹੁਣ ਤੁਸੀਂ ਘੋੜਿਆਂ ਦੇ ਪੈਰਾਂ ਬਾਰੇ ਕੀ ਸੋਚਦੇ ਹੋ? ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕੀ ਸੋਚਦੇ ਸੀ?
ਪਹਿਲਾਂ ਅਸੀਂ ਸੋਚਦੇ ਕਿ ਸਿਰਫ ਇਹ ਦੇਖਣ ਨੂੰ ਐਂ ਲੱਗਦਾ ਕਿ ਪੈਰ ਨਾਰਮਲ ਜਿਹੀ ਗੱਲ ਆ, ਹਨਾ, ਕਿ ਇਹ 'ਚ ਕੋਈ ਵੱਡੀ ਗੱਲ ਨਹੀਂ, ਕੋਈ ਵੀ ਬਣਾ ਸਕਦਾ।
ਪੈਰ ਹੀ ਨੇ, ਬਣਾਉਣੇ ਵੀ ਹੁੰਦੇ ਕਿ ਨਹੀਂ ਬਣਾਉਣੇ?
ਪੈਰ ਹੀ ਬਣਾਉਣੇ ਹੁੰਦੇ ਆ, ਕਿ ਲੋੜ ਕੀ ਆ ਇਹਨਾਂ ਨੂੰ ਬਣਾਉਣ ਦੀ। ਫਿਰ ਉੱਥੇ ਜਾ ਕੇ ਇਹ ਚੀਜ਼ ਸਮਝ ਆਈ ਕਿ ਇਹਨਾਂ ਨੂੰ ਬਣਾਉਣ ਦੀ ਬਹੁਤ ਜ਼ਿਆਦਾ ਲੋੜ ਆ, ਕਿ ਜੇ ਅਸੀਂ 40-45 ਦਿਨ ਤੋਂ ਵੱਧ ਟਾਈਮ ਪਾ ਦਿੰਦੇ ਆ, ਟਾਈਮ ਪੀਰੀਅਡ ਪਾ ਦਿੰਦੇ ਆ, ਇਹਦੇ ਥੱਲੇ ਫਰੋਗ ਹੁੰਦਾ ਹਨਾ, ਜਿਹੜੇ ਜਾਣਕਾਰੀ ਰੱਖਦੇ ਆ ਆਪਣੇ ਪੰਜਾਬੀ 'ਚ ਆਪਾਂ ਪੁਤਲੀ ਕਹਿ ਦਿੰਦੇ ਆ।
ਜਿਹੜੇ ਵੀ ਵੀਰ ਘੋੜੀਆਂ ਰੱਖਦੇ ਸਾਰਿਆਂ ਨੂੰ ਪਤਾ ਵੀ ਘੋੜੀਆਂ ਦੇ ਪੈਰ ਥੱਲੇ ਪੁਤਲੀ ਹੁੰਦੀ ਆ, ਫਰੋਗ ਹੁੰਦਾ।
ਫਰੋਗ ਹੁੰਦਾ। ਫਰੋਗ 'ਚ ਜੇ ਤਾਂ ਉਹ ਮੰਨ ਲਓ ਕਿ ਤੁਹਾਡਾ ਹਾਰਡ ਆ, ਸਮਝੋ ਕਿ ਉਹਦੇ ਵਿੱਚ ਪਾਣੀ ਦੀ ਕਮੀ ਘਟ ਗਈ ਆ ਜੀ, ਕਿ ਉਹਦੇ 'ਚ ਪਾਣੀ ਦਾ ਜਿਹੜਾ ਤੱਤ ਆ ਉਹ ਘਟ ਗਿਆ, ਉਹਨੂੰ ਜਿੰਨਾ ਤੁਸੀਂ ਜੈਲੀ ਰੱਖੋਗੇ ਓਨਾ ਵਧੀਆ। ਠੀਕ ਆ ਜੀ, ਪੈਰ ਸੁੱਕਣਾ ਨਹੀਂ ਚਾਹੀਦਾ। ਹੁਣ 60% ਵਜਨ ਜਿਹੜਾ ਆ ਜਾਨਵਰ ਦਾ ਅਗਲੇ ਪੈਰਾਂ ਤੇ ਹੁੰਦਾ, ਤੇ ਜੇ ਅਸੀਂ ਪੈਰ ਨਹੀਂ ਟਾਈਮ ਸਿਰ ਬਣਾਵਾਂਗੇ ਹਨਾ, ਫਿਰ ਉਹਦੇ ਨਾਲ ਇਹ ਹੁੰਦਾ ਕਿ ਜਾਨਵਰ ਸਹੀ ਨਹੀਂ ਮਹਿਸੂਸ ਕਰਦਾ, ਉਹਨੂੰ ਚੱਲਣ 'ਚ ਦਿੱਕਤ ਆਉਂਦੀ ਆ, ਕਈ ਚੀਜ਼ਾਂ ਹੋ ਜਾਂਦੀਆਂ। ਜਿੱਦਾਂ ਰੇਹੜੀ ਵਾਲਿਆਂ ਨੂੰ ਮੈਂ ਖਾਸ ਕਰਕੇ ਵੇਖਦਾ ਆ ਕਿ ਉਹਨਾਂ ਦਾ ਪੈਰ ਅਨਈਵਨ ਹੁੰਦਾ ਆ, ਤਾਂ ਵੀ ਉਹ ਚਲਾਈ ਜਾਣਗੇ ਜਾਨਵਰ, ਜਿੱਦਾਂ
ਪੈਰ ਵਿੰਗੇ ਟੇਢੇ ਹੋ ਜਾਂਦੇ ਆ, ਜਾਨਵਰ ਦਾ ਜ਼ੋਰ ਲੱਗ ਰਿਹਾ ਹੁੰਦਾ, ਗਾਮਚੀਆਂ ਮੁੜ ਜਾਂਦੀਆਂ, ਪਰ ਉਹ ਧਿਆਨ ਨਹੀਂ ਦਿੰਦੇ, ਪੈਰਾਂ ਵੱਲ ਉਹ ਖਿੱਚੀ ਜਾਂਦੇ, ਕੰਮ ਲੈਂਦੇ ਘੋੜਾ।
ਟੇਢੇ ਹੋ ਜਾਂਦੇ ਆ, ਗਾਮਚੀਆਂ ਮੁੜ ਹਾਂਜੀ, ਉਹਨਾਂ ਨੇ ਕੰਮ ਲੈਣਾ ਹੁੰਦਾ, ਪਰ ਜਦੋਂ ਆਪਾਂ ਸਿੱਖ ਲਈਦਾ ਫਿਰ ਜਾਨਵਰ ਤੇ ਤਰਸ ਆਉਂਦਾ ਕਿ ਨਹੀਂ ਯਾਰ ਉਹਦੇ ਪੈਰ ਟੇਢੇ ਆ, ਇਹਨਾਂ ਨੂੰ ਸਮਝ ਨਹੀਂ ਹੈਗੀ, ਇਸ ਚੀਜ਼ ਦੀ ਸਮਝ ਨਹੀਂ ਆ।
ਉਹਦਾ ਬਾਡੀ ਬੈਲੈਂਸ ਉਹਦਾ ਪੈਰਾਂ ਤੇ ਆ, ਤੇ ਪੈਰਾਂ ਦੀ ਜਿਹੜੀ ਆ ਕਹਿ ਲਓ ਅਲਾਈਨਮੈਂਟ ਜਿਹੜੀ ਆ, ਪੈਰਾਂ ਦਾ ਬੈਲੈਂਸ ਉਹ ਸਹੀ ਹੋਣਾ ਚਾਹੀਦਾ।
ਹਾਂਜੀ, ਹੁਣ ਉੱਥੇ ਇਹ ਚੀਜ਼ ਸਿੱਖੀ ਕਿ ਇੱਕ ਹਿਸਾਬ ਦਾ ਸਾਨੂੰ ਐਕਸ-ਰੇ ਕਰਨਾ ਆ ਜਾਂਦਾ ਕਿ ਹੁਣ ਸਾਨੂੰ ਪਤਾ ਕਿ ਉਹਦੀ ਸ਼ੋਲਡਰ ਤੋਂ ਅਸੀਂ ਇੱਕ ਲਾਈਨ ਕਿੱਦਾਂ ਖਿੱਚਾਂਗੇ ਇਮੇਜਿਨਰੀ, ਕਿ ਇਹਦਾ ਪੈਰ ਅੰਦਰ ਨੂੰ ਤੇ ਨਹੀਂ ਆ, ਬਾਹਰ ਨੂੰ ਤੇ ਨਹੀਂ ਆ। ਇਹ ਚੀਜ਼ਾਂ ਦਾ ਬੰਦੇ ਦੇ ਦਿਮਾਗ 'ਚ ਆਉਣ ਲੱਗ ਪੈਂਦਾ। ਜੇ ਮੰਨ ਲਓ ਹੁਣ ਉੱਥੇ ਉਹ ਇਹ ਗੱਲ ਕਰਦੇ ਆ ਕਿ ਜਦੋਂ ਆਪਾਂ ਪੈਰ ਚੱਕ ਕੇ ਦੇਖਦੇ ਆ, ਹੁਣ ਜੇ ਪੈਰ ਦਾ ਸੋਲ ਦਾ ਅਸੀਂ ਉੱਤੇ ਸਕੁਏਅਰ ਬਣਾਈਏ, ਇੱਦਾਂ ਬਾਕਸ ਬਣਾ ਕੇ ਦੇਖੀਏ, ਤਾਂ ਜੇ ਮੰਨ ਲਓ ਘੋੜੇ ਦਾ 1.5 ਕੁਇੰਟਲ ਵਜਨ ਆ, ਤੇ ਮੰਨ ਕੇ ਚੱਲੋ ਕਿ ਉਹ ਜਿਹੜੇ ਆਪਾਂ ਸਕੁਏਅਰ ਬਣਾਉਂਦੇ ਉਹਦੇ ਸੋਲ ਦੇ ਵਿੱਚ, ਤਾਂ ਇੱਕ ਸਕੁਏਅਰ ਦੇ ਵਿੱਚ 5 ਕਿਲੋ ਵਜਨ ਆਉਂਦਾ, ਤਾਂ ਇੱਕ ਪੈਰ ਦੇ ਵਿੱਚ ਮੰਨ ਕੇ ਚੱਲੋ ਕਿ 60 ਕਿਲੋ ਵਜਨ ਆ ਜਾਂਦਾ ਅਰਮਾਨ ਨਾਲ ਜੀ, 1.5-2 ਕੁਇੰਟਲ ਵਜਨ ਆ, ਤੇ ਇੱਕ ਪੈਰ ਕਿੰਨਾ ਛੋਟਾ ਜਿਹਾ ਵਾ।
ਮਤਲਬ ਵੀ ਇੱਕ ਪੈਰ ਘੋੜੇ ਦਾ, ਇੱਕ ਪੈਰ ਦੀ ਗੱਲ ਕਰੀਏ 60 ਕਿਲੋ ਤੱਕ ਵਜਨ ਚੁੱਕ ਰਿਹਾ ਵਾ।
ਹਾਂਜੀ, ਇੱਕ ਪੈਰ ਤੇ।
ਕਿੰਨਾ ਜ਼ਰੂਰੀ ਆ ਪੈਰ ਦਾ ਧਿਆਨ ਰੱਖਣਾ।
ਹਾਂਜੀ, ਤੇ ਜੇ ਮੰਨ ਲਓ ਅਸੀਂ ਪੈਰ ਨਹੀਂ ਬਣਾਵਾਂਗੇ, ਅਨਈਵਨ ਰੱਖਾਂਗੇ ਪੈਰ, ਤਾਂ ਉਹਨੂੰ ਦਿੱਕਤ ਤੇ ਆਪੇ ਜਾਨਵਰ ਨੂੰ ਆਉਣੀ, ਫਿਰ ਉਹਨੇ ਚੱਲਣਾ ਵੀ ਨਹੀਂ ਸਹੀ, ਫਿਰ ਅਸੀਂ ਕਹਿੰਦੇ ਕਿ ਜਾਨਵਰ ਮਾੜਾ ਹੈ ਜੀ, ਤੰਗ ਪਰੇਸ਼ਾਨ ਜ਼ਿਆਦਾ ਕਰਦਾ। ਕਾਰਨ ਇਹੀ ਹੁੰਦਾ ਕਿ ਕਹਿ ਲਓ ਕਿ ਉਹਦਾ ਦਿਮਾਗ ਦਾ ਕਨੈਕਸ਼ਨ ਪੈਰਾਂ ਨਾਲ ਹੀ ਆ।
ਪੈਰਾਂ ਨਾਲ।
ਕਿ ਸਭ ਤੋਂ ਜ਼ਿਆਦਾ ਹੁਣ ਆਪਾਂ ਉੱਦਾਂ ਵੀ ਪੰਜਾਬੀ 'ਚ ਗੱਲ ਕਰਦੇ ਹਾਂ ਕਿ ਜਾਨਵਰ ਪੈਰਾਂ ਤੋਂ ਹੀ ਆ ਜੀ, ਹੋਰ ਗੱਲ ਕੋਈ ਨਹੀਂ ਆ। ਹੋਰ ਇਹਦੇ 'ਚ ਕੀ ਆ, ਜੇ ਇਹ ਚੱਲੂਗਾ ਹੀ ਨਹੀਂ ਤਾਂ ਫਿਰ ਇਹਨੂੰ ਅਸੀਂ ਕੌਡੀਆਂ ਦੇ ਭਾਅ ਸਮਝਣਾ।
ਨਹੀਂ, ਬਹੁਤ
ਤੇ ਜੇ ਉਹਦੇ ਪੈਰ ਚੰਗੇ ਆ, ਹੁਣ ਆਪਾਂ ਗੱਲ ਕਰੀਏ ਜਿਹਨੇ ਜਿਹਨੇ ਹਾਂਜੀ,
ਘੋੜੇ ਦੇ ਪੈਰ ਚੰਗੇ ਨੇ, ਉਹਦੀ ਸਹੀ ਟਾਈਮ ਤੇ ਟ੍ਰਿਮਿੰਗ ਹੁੰਦੀ ਆ, ਪੈਰ ਬਣਦੇ ਆ। ਜੇ ਤੁਸੀਂ ਆਪਣੇ ਘੋੜੇ ਦੇ ਪੈਰਾਂ ਦਾ ਪੂਰਾ ਧਿਆਨ ਰੱਖ ਲਿਆ ਤੇ ਤੁਹਾਡਾ ਘੋੜਾ ਲੱਖਾਂ ਦਾ, ਨਹੀਂ ਤਾਂ ਕੱਖਾਂ ਦਾ। ਕਹਿਣਾ ਨਹੀਂ ਚਾਹੀਦਾ, ਘੋੜੇ ਤਾਂ ਹੁੰਦੇ ਲੱਖਾਂ ਦੇ ਆ, ਪਰ ਇਹ ਜ਼ਰੂਰੀ ਹੈ ਉਹਨਾਂ ਘੋੜਾ ਪਾਲਕਾਂ ਨੂੰ ਜਿਹੜੇ ਇਸ ਇੰਡਸਟਰੀ 'ਚ ਨਵੇਂ ਨੇ, ਜਿਹੜੇ ਹੁਣ ਆ ਕੇ ਕੰਮ ਕਰ ਰਹੇ ਨੇ, ਜਿਹੜੇ ਘੋੜੇ ਰੱਖਣਾ ਚਾਹੁੰਦੇ ਆ, ਨਵੇਂ ਭਰਾਵਾਂ ਨੂੰ ਬੇਨਤੀ ਆ, ਇਹ ਗੱਲ ਜੋ ਭਰਾ ਨੇ ਦੱਸੀ ਹੈ, ਭਰਾ ਨੂੰ ਵੀ ਸਾਲ ਡੇਢ ਸਾਲ ਹੋਇਆ ਨਵਾਂ ਘੋੜਿਆਂ 'ਚ ਆਇਆ ਤੇ 4-5 ਮਹੀਨਿਆਂ ਤੋਂ ਹੁਣ ਪ੍ਰੋਪਰ ਘੋੜਿਆਂ ਦੀ ਟ੍ਰਿਮਿੰਗ ਕਰ ਰਹੇ, ਪੈਰ ਬਣਾ ਰਹੇ ਆ।
ਕੱਖਾਂ ਦਾ। ਲੱਖਾਂ ਦੇ ਹੀ ਆ। ਹਾਂਜੀ। ਹਾਂਜੀ। ਹਾਂਜੀ।
ਜੇ ਤੁਸੀਂ ਆਪਣੇ ਘੋੜੇ ਦੇ ਪੈਰ ਸੰਭਾਲ ਲਏ ਤਾਂ ਤੁਹਾਡਾ ਘੋੜਾ ਬਹੁਤ ਵਧੀਆ। ਜੇ ਤੁਸੀਂ ਉਹਦੇ ਪੈਰਾਂ ਦਾ ਧਿਆਨ ਨਹੀਂ ਰੱਖਿਆ, ਉਹਦੇ ਪੈਰ ਖਰਾਬ ਕਰ ਲਏ, ਤਾਂ ਘੋੜਾ ਵਿਚਾਰੇ ਦੀ ਵੈਲਿਊ ਜ਼ੀਰੋ ਆ, ਕਿਉਂਕਿ ਜੇ ਘੋੜਾ ਡਿੱਗ ਗਿਆ ਤੇ ਕੰਮ ਖਤਮ।
ਹਾਂਜੀ, ਕਈ ਘੋੜਾ ਪਾਲਕ ਇਹ ਸੋਚਦੇ ਆ ਕਿ ਫੈਰੀਅਰ ਨੂੰ ਕਿਉਂ ਬੁਲਾਉਣਾ ਵਾ, ਟਾਈਮ ਸਾਰ ਲੈਂਦੇ ਆ। ਟਾਈਮ ਸਾਰਨਾ ਤਾਂ ਚਲੋ ਠੀਕ ਆ, ਵੱਖਰੀ ਗੱਲ ਆ ਹਨਾ, ਚਲੋ ਆਪਾਂ ਪੈਸਿਆਂ ਦੀ ਗੱਲ ਕਰਦੇ ਆ।
ਕਈ ਵਾਰੀ ਕੋਈ 15 ਦਿਨ ਉੱਤੇ ਥੱਲੇ ਹੋ ਜਾਂਦਾ ਜੀ।
ਹਾਂਜੀ, 15 ਦਿਨ ਨਹੀਂ, ਕਈ ਬੰਦੇ 4-4 ਮਹੀਨੇ ਬਾਅਦ ਵੀ ਅਸੀਂ ਇਦਾਂ ਦੇ ਬੰਦੇ ਦੇਖੇ ਜਿਹੜੇ ਕਹਿੰਦੇ ਕਿ ਸਾਨੂੰ ਟਾਈਮ ਹੀ ਹੋ ਗਿਆ ਵਾਹਵਾ, ਹੁਣ ਸਾਡਾ ਟਾਈਮ ਲੱਗਾ ਜੀ ਬਣਵਾਉਣ ਦਾ। ਓਨੇ ਚਿਰ ਨੂੰ ਉਹਦੀ ਅਲਾਈਨਮੈਂਟ ਗੜਬੜ ਹੋ ਜਾਂਦੀ, ਕਹਿ ਲਓ ਕਿ ਉਹਦਾ ਗਿੱਟਾ ਘੁੰਮ ਜਾਂਦਾ, ਕਈ ਚੀਜ਼ਾਂ ਹੋ ਜਾਂਦੀਆਂ, ਜਾਨਵਰ ਨੂੰ ਚੱਲਣ 'ਚ ਦਿੱਕਤ ਆਉਂਦੀ, ਫਰੋਗ ਕਈ ਵਾਰ ਸੋਲ ਤੋਂ ਥੱਲੇ ਚੱਲ ਜਾਂਦਾ, ਇੰਨਾ ਜ਼ਿਆਦਾ ਮੋਟਾ ਹੋ ਜਾਂਦਾ। ਇਹ ਚੀਜ਼ਾਂ ਵੀ ਜ਼ਰੂਰੀ ਨੇ।
ਵੀ ਜਿੰਨਾ ਚਿਰ ਪੈਰ ਦਾ ਤੁਸੀਂ ਕੇਅਰ ਪ੍ਰੋਪਰ ਨਹੀਂ ਕਰਦੇ ਓਨਾ ਚ ਨਹੀਂ।
ਹਾਂਜੀ।
ਤੇ ਅੱਜ ਆਪਾਂ ਇੱਥੇ ਸੋਲ ਸਟੱਡ ਫਾਰਮ ਤੇ ਆਏ ਆ, ਪਿੰਡ ਬੱਚੀਵਿੰਡ ਦੇ ਲਾਗੇ ਆ, ਪੰਡੋਰੀ ਪਿੰਡ ਹੈ।
ਹਾਂਜੀ।
ਠੀਕ ਹੈ, ਸੋਲ ਸਟੱਡ ਫਾਰਮ ਤੇ ਆਏ। ਅੱਜ ਤੁਸੀਂ ਕਿੰਨੀਆਂ ਘੋੜੀਆਂ ਦੇ ਪੈਰ ਬਣਾਏ ਇੱਥੇ?
ਇੱਥੇ ਜੀ 3 ਘੋੜੀਆਂ ਦੇ ਪੈਰ ਬਣੇ।
ਤਿੰਨ ਦੇ। ਤੇ ਇੱਥੇ ਐਕਸਪੀਰੀਅੰਸ ਕਿਵੇਂ ਰਿਹਾ ਕੰਮ ਕਰਕੇ?
ਵਧੀਆ ਰਿਹਾ ਜੀ, ਭਾਈ ਨੇ ਵੀ ਮੈਨੂੰ ਬਹੁਤ ਵਧੀਆ ਦੱਸਿਆ ਕਿ ਨਹੀਂ ਵੀਰੇ, ਤੁਹਾਨੂੰ ਜਿੱਥੇ ਜਿੱਥੇ ਲੋੜ ਆ ਕੰਮ ਕਰਨ ਦੀ ਹਨਾ, ਉਹਨਾਂ ਸਾਰੀਆਂ ਚੀਜ਼ਾਂ ਮੈਨੂੰ ਦੱਸੀਆਂ, ਟੈਕਨੀਕੈਲਿਟੀ ਕੋਲ ਖਲੋ ਕੇ।
ਕਿ ਕੋਲ ਖਲੋ ਕੇ ਤੁਹਾਡੇ ਤੋਂ ਪੁਰਾਣੇ ਨੇ, ਉਹਨਾਂ ਨੂੰ 20-25 ਸਾਲ ਹੋ ਗਏ ਐਕਸਪੀਰੀਅੰਸ ਹਨਾ, ਜ਼ਿਆਦਾ ਸਾਲ ਹੋ ਗਏ, ਤੇ ਉਹ ਘੋੜਿਆਂ ਦੇ ਲਾਗੇ ਖਲੋ ਕੇ ਵੀ ਉਹਨਾਂ ਨੇ ਕਾਫੀ ਹੈਲਪ ਦੱਸਿਆ, ਹੈਲਪ ਕੀਤੀ, ਆਪਣੀ ਮਰਜ਼ੀ ਨਾਲ ਕੰਮ ਕਰਾ ਲਿਆ।
ਹਾਂਜੀ। ਹਾਂਜੀ। ਉਹਨਾਂ ਨੇ ਮੈਨੂੰ ਹਾਂਜੀ। ਹਾਂਜੀ, ਆਪਣੀ ਮਰਜ਼ੀ ਨਾਲ ਉਹਨਾਂ ਕੰਮ ਕਰਾਇਆ, ਉਹਨਾਂ ਦੱਸਿਆ ਕਿ ਜਿੱਥੇ ਲੋੜ ਆ ਓਨਾ ਕੱਟੋ, ਜਿੰਨਾ ਟ੍ਰਿਮ ਕਰ ਸਕਦੇ ਹੋ, ਕਿੰਨਾ ਖਾਲੀ ਕਰਨਾ, ਉਹਨਾਂ ਸਾਰਾ ਕੁਝ ਦੱਸਿਆ।
ਨਹੀਂ, ਕਿਆ ਬਾਤ ਹੈ। ਵੇਖੋ ਜੀ, ਤੁਸੀਂ ਕੰਮ ਸਿੱਖਿਆ, ਤੁਸੀਂ ਐਕਸਪੀਰੀਅੰਸ ਕਰ ਰਹੇ ਹੋ, ਫੀਲਡ 'ਚ ਜਾਂਦੇ ਹੋ ਹਰ ਰੋਜ਼ ਨਵੇਂ ਫਾਰਮ ਤੇ, ਨਵੇਂ ਘੋੜਿਆਂ 'ਚ, ਤੇ ਜੇ ਤੁਹਾਨੂੰ ਕੋਈ ਜਿਹੜਾ ਹਾਰਸ ਓਨਰ ਆ, ਘੋੜਿਆਂ ਦੇ ਫਾਰਮ ਦਾ ਮਾਲਕ ਹੈ ਜੀ, ਉਹਨੂੰ ਵੀ ਨੌਲੇਜ ਹੋਊਗੀ ਤੇ ਫੈਰੀਅਰ ਕੰਮ ਕਰਨ ਵਾਲੇ ਨੂੰ ਬੜੀ ਹੈਲਪ ਹੁੰਦੀ ਹੈ ਕਿ ਬੰਦਾ 10 ਪੁੱਛ ਕੇ ਸਲਾਹ ਨਾ ਕਰ ਲੈਂਦਾ।
ਹਾਂਜੀ। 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 ਹਾਂਜੀ।
ਹਰਮੀਤ ਸਿੰਘ, ਅਸਲ 'ਚ ਮੈਂ ਚਾਹੁੰਦਾ ਕਿ ਆਪਾਂ ਇਸ ਵਾਰ ਪਹਿਲਾ ਇੰਟਰਵਿਊ ਹੈ, ਇਹਨੂੰ ਜ਼ਿਆਦਾ ਲੰਬਾ ਨਾ ਖਿੱਚੀਏ, ਸ਼ਾਰਟ 'ਚ ਗੱਲ ਕਰਦੇ ਹਾਂ।
ਹਾਂਜੀ। ਹਾਂਜੀ।
ਤੁਹਾਨੂੰ ਫੈਰੀਅਰ ਦੇ ਵਿੱਚ ਲਿਆਉਣ ਦਾ ਮਕਸਦ ਮੇਰਾ, ਤੁਹਾਨੂੰ ਇਸ ਬਾਰੇ ਗਾਈਡ ਕਰਨ ਦਾ ਇੱਕ ਕਾਰਨ ਸੀ, ਆਪਾਂ ਹੈਗੇ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਤੇ ਆਪਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ ਫੈਰੀਅਰ ਦੀ।
ਹਾਂਜੀ।
ਆਪਾਂ ਨੂੰ ਨਹੀਂ ਆਉਂਦੀ, ਤਕਰੀਬਨ ਬਹੁਤ ਸਾਰੇ ਐਸੇ ਜਗ੍ਹਾ ਹੈਗੀਆਂ ਨੇ ਜਿੱਥੇ ਫੈਰੀਅਰ ਪਹੁੰਚ ਨਹੀਂ ਪਾਉਂਦੇ ਟਾਈਮ ਨਾਲ, ਤੇ ਉਹਨਾਂ ਦੇ ਘੋੜਾ ਪਾਲਕਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਵੀ ਘੋੜੇ ਦੇ ਪੈਰ ਨਹੀਂ ਬਣੇ।
ਹਾਂਜੀ। ਹਾਂਜੀ।
ਤੇ ਫੈਰੀਅਰ ਦੀ ਮੈਨੂੰ ਪੂਰੀ ਗੱਲ ਸੁਣਿਓ, ਹੁੰਦਾ ਕੀ ਹੈ ਕਿ ਬਹੁਤ ਸਾਰੇ ਫੈਰੀਅਰ ਲੋਕਾਂ ਦਾ ਫੋਨ ਹੀ ਨਹੀਂ ਚੁੱਕਦੇ। ਇਹ ਬੜਾ ਵੱਡਾ ਉਲਾਂਭਾ ਹੈ ਘੋੜੇ ਵਾਲਿਆਂ ਦਾ ਫੈਰੀਅਰ ਨੂੰ ਕਿ ਯਾਰ ਇਹ ਬੰਦਾ ਫੈਰੀਅਰ ਹੈ, ਇਹਨੂੰ ਫੋਨ ਕਰਨਾ, 2-2 3-3 ਮਹੀਨੇ ਬੰਦਾ ਫੋਨ ਨਹੀਂ ਚੁੱਕਦਾ, ਆਉਂਦਾ ਨਹੀਂ ਜਾਂ ਬਹਾਨੇ ਮਾਰਦਾ।
ਹਾਂਜੀ। ਹਾਂਜੀ।
ਮੈਨੂੰ ਬੜੀ ਪ੍ਰੋਬਲਮ ਆਈ। ਤੁਹਾਨੂੰ ਕੰਮ ਸਿਖਾਉਣ ਪਿੱਛੇ ਕਾਰਨ ਮੈਂ ਹਰਮੀਤ ਨੂੰ ਸਮਝਾਇਆ, ਜਦੋਂ ਪਹਿਲਾਂ ਮੇਰੇ ਨਾਲ ਆਉਂਦਾ ਸੀ, ਆਪਾਂ ਇਕੱਠੇ ਫੋਟੋਗ੍ਰਾਫੀ ਕਰਨ ਜਾਂਦੇ ਸੀ, ਬਹੁਤ ਸਾਰੇ ਭਰਾ ਜਾਣਦੇ ਆ।
ਹਾਂਜੀ। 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 ਹਾਂਜੀ।
ਹੁਣ ਤੈਨੂੰ ਮੈਂ ਫੈਰੀਅਰ 'ਚ ਕਿਉਂ ਪਾਇਆ?
ਹਾਂਜੀ।
ਕਿਉਂਕਿ ਕਈ ਰਾਜਸਥਾਨੀ ਇਦਾਂ ਦੇ ਫੈਰੀਅਰ ਨੇ, ਮੈਂ ਨਾਮ ਹੀ ਲੈ ਸਕਦਾ, ਉਹ ਬੰਦੇ ਮੈਨੂੰ ਕਹਿੰਦੇ ਸੀ ਬਈ 10 ਦਿਨ ਚ ਆ ਗਏ, 15 ਦਿਨ ਚ ਆ ਗਏ, ਕੱਲ੍ਹ ਆ ਗਏ, ਪਰਸੋਂ ਆ ਗਏ, 2-2 3-3 ਮਹੀਨੇ ਲਾਰੇ ਲਾਏ। ਮੇਰੇ ਘੋੜਿਆਂ ਦੇ ਪੈਰ ਬੰਨ੍ਹੇ ਸੀ, ਆਉਂਦੇ ਨਹੀਂ ਰਹੇ। ਇੱਕ ਆਪਣੇ ਬਾਈ ਨੇ ਸੁਖਜੀਤ ਹੋਣੀ ਮੁਕਤਸਰ ਤੋਂ, ਮੇਰੇ ਕੋਲ ਆਉਂਦੇ ਸੀ, ਉਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ ਸੀ, ਬਿਮਾਰ ਹੋ ਗਿਆ ਸੀ ਬੰਦਾ ਵਿਚਾਰਾ। ਉਹ ਆਪਣੇ ਕੋਲ 2 ਸਾਲ ਟੁੱਟਿਆ ਰਿਹਾ, ਆਪਣੇ ਮੁਕਤਸਰ ਤੋਂ ਅੰਮ੍ਰਿਤਸਰ ਨਹੀਂ ਆ ਸਕਿਆ।
ਹਾਂਜੀ।
ਕੋਈ ਮੁਸ਼ਕਲ ਸੀ, ਕੁਝ ਫੈਮਿਲੀ ਪ੍ਰੋਬਲਮ ਕਹਿ ਲਓ, ਕੁਝ ਬਿਮਾਰ ਹੋ ਗਿਆ। ਇੱਕ ਫੈਰੀਅਰ ਦੇ ਦਿੱਕਤ ਆਉਂਦੀ ਹੈ, ਸੱਟ ਸੁੱਟ ਲੱਗ ਜਾਂਦੀ ਆ, ਕਦੀ ਲੱਕ 'ਚ ਲੱਗ ਗਈ, ਕਦੀ ਕਿਤੇ ਲੱਗ ਗਈ, ਕਿਤੇ ਉਹਨਾਂ ਦੀ ਪ੍ਰੋਬਲਮ ਆਈ, ਚਲੋ ਨਹੀਂ ਆਇਆ ਉਦੋਂ।
ਹਾਂਜੀ। ਹਾਂਜੀ।
ਉਹਨਾਂ ਦਿਨਾਂ 'ਚ ਮੈਨੂੰ ਬੜੀ ਦਿੱਕਤ ਆ। ਹੁਣ ਸੁਖਜੀਤ ਵੀਰ ਆਉਂਦਾ, ਆਪਣੇ ਘੋੜਿਆਂ ਦੇ ਪ੍ਰੋਪਰ ਪੈਰ ਬੰਨ੍ਹ ਰਹੇ, ਸਾਰਾ ਕੁਝ ਠੀਕ ਹੈ।
ਹਾਂਜੀ।
ਪਰ ਉਹ 2 ਸਾਲ 'ਚ ਮੈਂ ਬਹੁਤ ਤਰਲੇ ਮਾਰੇ ਆ ਫੈਰੀਅਰਾਂ ਦੇ, ਮੇਰੇ ਕੋਲ ਫੋਨ ਨਹੀਂ ਚੁੱਕਦੇ ਰਹੇ, ਮੇਰੇ ਕੋਲ ਆਉਂਦੇ ਨਹੀਂ ਰਹੇ। ਸੋ ਇਹ ਗੱਲ ਤੁਹਾਨੂੰ ਸਵਾਲ ਕਰਨ ਦਾ ਮਤਲਬ ਹੈ ਵੀ ਤੁਸੀਂ ਹੁਣ ਫੈਰੀਅਰ ਬਣ ਰਹੇ ਹੋ, ਸਿੱਖ ਰਹੇ ਹੋ, ਆਪਾਂ ਅੱਗੇ ਬਹੁਤ ਕੰਮ ਕਰਨ ਲਾਈਫ 'ਚ।
ਹਾਂਜੀ। ਹਾਂਜੀ।
ਤੁਸੀਂ ਤਾਂ ਨਹੀਂ ਲੋਕਾਂ ਨਾਲ ਇਹ ਕੰਮ ਕਰੋਗੇ ਕਿਤੇ ਕੱਲ੍ਹ ਨੂੰ ਜੋ ਤੁਸੀਂ ਬਹੁਤ ਐਕਸਪੀਰੀਅੰਸਡ ਹੋ ਗਏ, ਤੁਹਾਡੇ ਕੋਲ ਕੰਮ ਜ਼ਿਆਦਾ ਹੋ ਗਿਆ, ਫਿਰ ਤੁਸੀਂ ਫੋਨ ਚੁੱਕਣਾ ਬੰਦ ਕਰ ਦਿਓ, ਜਾਓ ਜੀ ਮੈਂ ਕੱਲ੍ਹ ਆਊਂਗਾ, ਮੈਂ ਪਰਸੋਂ ਆਊਂਗਾ, ਤੇ ਆਓ ਹੀ ਨਾ।
ਨਹੀਂ, ਦੇਖੋ।
ਆਹ ਜਿਵੇਂ ਨਵਾਂ ਬੰਦਾ ਫੌਜ 'ਚ ਭਰਤੀ ਹੁੰਦਾ ਜੀ, ਪੁਲਿਸ 'ਚ, ਕੈਮਰੇ ਦੇ ਪਿੱਛੇ ਆਪਣੇ ਸੋਹਲ ਸਾਹਿਬ ਖੜੇ ਨੇ ਨਾਲ, ਉਹਨਾਂ ਨਾਲ ਵੀ ਮੈਂ ਗੱਲ ਕਰ ਰਿਹਾ ਕਿ ਆਪਾਂ ਸਲਾਹ ਹੀ ਕਰ ਰਹੇ ਹਾਂ ਵੀ ਜਦੋਂ ਭਰਤੀ ਹੁੰਦਾ ਸਹੁੰ ਖਵਾਈ ਜਾਂਦੀ ਹੈ ਮੁਲਾਜ਼ਮਾਂ ਨੂੰ ਕਿ ਤੁਸੀਂ ਦੇਸ਼ ਦੀ ਰੱਖਿਆ ਕਰੋਗੇ।
ਹਾਂਜੀ।
ਇਹ ਸਹੁੰ ਸਹੀ ਹੈ ਨਾ, ਖਵਾਉਣੀ ਚਾਹੀਦੀ?
ਜੀ ਜੀ ਜੀ।
ਖਵਾ ਦੇਣੀ ਚਾਹੀਦੀ ਵੀ ਅੱਜ ਇਹ ਬੰਦਾ ਨਵਾਂ ਫੇਰ ਸ਼ੁਰੂ ਹੋਇਆ, ਪਹਿਲਾਂ ਪੁੱਛਣਾ ਵੀ ਕੱਲ੍ਹ ਨੂੰ ਫੋਨ ਚੁੱਕੇਗਾ ਕਿ ਨਹੀਂ ਚੁੱਕੇਗਾ।
ਨਹੀਂ ਨਹੀਂ, ਫੋਨ 'ਚ ਚੁੱਕਣ ਵਾਲੀ ਕੋਈ ਦਿੱਕਤ ਨਹੀਂ ਹੁੰਦੀ। ਚੱਕਰ ਇਹ ਹੁੰਦਾ ਕਿ ਕਈ ਵਾਰ ਬੰਦਾ ਜਿੱਦਾਂ ਕਹਿ ਲਓ ਕਿ ਏਰੀਏ ਜ਼ਿਆਦਾ ਫੜ ਲੈਂਦਾ, ਜਿਹੜਾ ਮੇਨ ਕਾਰਨ ਹੁੰਦਾ ਫੈਰੀਅਰ ਦਾ, ਕੰਮ ਦੂਰ ਵੀ ਏਰੀਆ ਫੜ ਲੈਂਦਾ, ਕਿ ਫਿਰ ਉਹਨੂੰ ਹੁੰਦਾ ਕਿ ਮੈਂ ਪਹਿਲਾਂ ਉਹ ਕਰ ਲਾਂ, ਕਿ ਜਿੱਦਾਂ ਕਹਿ ਲਓ ਕਿ ਪੱਕੇ ਹੋ ਜਾਂਦੇ ਕਈ ਫਾਰਮਾਂ 'ਤੇ, ਕਿ ਹਨਾ ਜਿੱਦਾਂ ਐਕਸਪੀਰੀਅੰਸ ਨਾਲ ਇਹ ਹੁੰਦਾ ਕਿ ਫਾਰਮਾਂ 'ਤੇ ਬੰਦਾ ਪੱਕਾ ਹੋ ਜਾਂਦਾ।
ਕੰਮ ਜ਼ਿਆਦਾ ਦੂਰ ਏਰੀਆ ਫੜ ਲੈਂਦਾ।
ਫਿਰ ਉਹਦੇ ਨਾਲ ਇਹ ਕੀ ਹੁੰਦਾ, ਉਹਨੂੰ ਇਹ ਹੁੰਦਾ ਕਿ ਪਹਿਲਾਂ ਜਿਹੜੇ ਮੇਰੇ ਫਾਰਮ ਪੱਕੇ ਆ ਮੈਂ ਉਹਨਾਂ ਦਾ ਕੰਮ ਕਰਾਂ, ਬਾਅਦ 'ਚ ਦੂਜਾ ਕੰਮ ਕਰਾਂ ਜਿਹੜਾ ਮੇਰੇ ਕੋਲ ਐਕਸਟਰਾ ਆ।
ਜਦੋਂ ਨਵੇਂ ਬੰਦੇ ਪਹਿਲੀ ਵਾਰੀ ਕਿਸੇ ਨੂੰ ਬੁਲਾਉਂਦੇ ਆ ਜਾਂ ਕਦੀ ਕਦੀ ਬੁਲਾਉਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ। ਫਿਰ ਉਹਨਾਂ ਨੂੰ ਇਹ ਹੁੰਦਾ ਕਿ ਜਿੰਨਾ ਕਦੀ ਕਦੀ ਬੁਲਾਉਣਾ ਉਹਨਾਂ ਕੋਲ ਬਾਅਦ ਜਾਵਾਂਗੇ, ਆਹ ਚੱਕਰ ਹੁੰਦਾ। ਦੂਜਾ ਇਹੀ ਮੇਨ ਕਾਰਨ ਹੁੰਦਾ ਕਿ ਜਦੋਂ ਬੰਦੇ ਦਾ ਸਰਕਲ ਵੱਧਦਾ ਜਾਂਦਾ ਆ, ਵੱਧਦਾ ਜਾਂਦਾ, ਫਿਰ ਉਹਨੂੰ ਇਹ ਹੁੰਦਾ ਕਿ ਆਹ ਵੀ ਕੰਮ ਫੜ ਲਾਂ, ਉਹ ਵੀ ਕੰਮ ਫੜ ਲਾਂ। ਜਾਂ ਤਾਂ ਬੰਦਾ ਕੰਮ ਓਨਾ ਕੁ ਕਰੇ ਕਿ ਜਿੰਨਾ ਕੁ ਉਹ ਕਰ ਸਕਦਾ, ਜਿੰਨਾ ਕੁ ਫੋਨ ਅਟੈਂਡ ਕਰ ਸਕਦਾ।
ਰੋਂਗ ਕਮਿਟਮੈਂਟ ਕਰੇ ਹੀ ਨਾ, ਕਿਸੇ ਨੂੰ ਕਵੇ ਨਾ ਕਿ ਭਾਈ ਮੈਂ ਆ ਸਕਦਾ।
ਰੋਂਗ ਕਮਿਟਮੈਂਟ ਨਾ ਕਰੇ, ਮੈਂ ਆ ਸਕਦਾ, ਕਿਉਂਕਿ ਉਹਨੂੰ ਆਪਣੇ ਸਰਕਲ ਦਾ ਤਾਂ ਪਤਾ ਹੀ ਆ ਕਿ ਮੇਰੇ ਕੋਲ ਇੰਨਾ ਕੁ ਟਾਈਮ ਆ, ਇੰਨੇ ਕੁ ਟਾਈਮ 'ਚ ਮੈਂ ਆਹ ਚੀਜ਼ਾਂ ਕਰ ਸਕਦਾ, ਕਿ ਆਹ 10 ਦਿਨ ਮੇਰੇ ਆਹ ਨੇ ਕਿ।
ਠੀਕ ਹੈ। ਤੁਸੀਂ ਫਿਲਹਾਲ ਜਿੰਨੀ ਕੁ ਆਪਣੀ ਗੱਲ ਹੁੰਦੀ ਹੈ ਕੰਮ ਨੂੰ ਲੈ ਕੇ, ਜ਼ਿਆਦਾ ਕਿਸ ਏਰੀਏ 'ਚ ਰਹਿ ਕੇ ਕੰਮ ਕਰਨਾ ਪਸੰਦ ਕਰੋਗੇ?
ਹਾਂਜੀ। ਜ਼ਿਆਦਾ ਤਾਂ ਮੈਂ ਸਾਨੂੰ ਅੰਮ੍ਰਿਤਸਰ 'ਚ ਹੀ ਹਾਂ ਹਾਲੇ, ਮਹੀਨਾ ਦੇ ਇੱਥੇ ਹੀ ਆ, ਬਾਕੀ ਮੇਰੀ ਪ੍ਰੈਕਟਿਸ ਚੱਲਦੀ ਪਈ ਆ।
ਨਹੀਂ, ਤੁਸੀਂ ਪ੍ਰੈਕਟਿਸ ਵਾਸਤੇ ਖੰਨੇ ਗਏ ਹੋ, ਤੁਸੀਂ ਡੁੰਡਲੋਦ ਵੀ ਵਾਪਸ ਜਾਣਾ ਹੈ, ਹਜੇ ਬਹੁਤ ਸਿੱਖਣਾ ਹੈ, ਸਾਲ ਕੁ ਹਜੇ ਤੁਸੀਂ ਪ੍ਰੋਪਰ ਅੰਮ੍ਰਿਤਸਰ ਨੂੰ ਟਾਈਮ ਨਹੀਂ ਦੇ ਸਕਦੇ।
ਹਾਂਜੀ। ਹਾਂ। ਹਾਂਜੀ। ਹਾਂਜੀ। ਹਾਂਜੀ।
ਪਰ ਜਦੋਂ ਤੁਸੀਂ ਟਾਈਮ ਦੇਣ ਲੱਗ ਗਏ, ਆਪਾਂ ਵਿੱਚ ਵਿੱਚ ਤੇ ਕੰਮ ਕਰਨਾ ਹੀ ਅੰਮ੍ਰਿਤਸਰ, ਅੰਮ੍ਰਿਤਸਰ ਜ਼ਿਲ੍ਹੇ 'ਚ ਹੀ ਕੰਮ ਕਰੋਗੇ ਜਾਂ ਤੁਹਾਨੂੰ ਵੀ ਕਿਸੇ ਨੇ ਲੁਧਿਆਣੇ ਏਰੀਏ 'ਚੋਂ ਤੁਸੀਂ ਕੰਮ ਕਰ ਰਹੇ ਹੋ ਖੰਨੇ 'ਚ, ਕੱਲ੍ਹ ਨੂੰ ਤੁਹਾਨੂੰ ਕੋਈ ਖੰਨੇ ਵਾਲੇ ਕਹਿਣਗੇ ਨਹੀਂ ਹਰਮੀਤ ਤੂੰ ਆਇਆ ਕਰ, ਤੇ ਅੰਮ੍ਰਿਤਸਰ ਛੱਡ ਕੇ ਉੱਥੇ ਜਾਓਗੇ?
ਹਾਂਜੀ। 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 ਹਾਂਜੀ।
ਨਹੀਂ, ਅੰਮ੍ਰਿਤਸਰ ਛੱਡ ਕੇ ਤੇ ਕੀ ਜਾਣਾ ਆ, ਕਿਉਂਕਿ ਅੰਮ੍ਰਿਤਸਰ 'ਚ ਹੀ ਆਪਾਂ ਨੂੰ ਵਾਧੂ ਕੰਮ ਹੋ ਜਾਣਾ ਜੀ। ਸਿੱਧੀ ਜਿਹੜੀ ਗੱਲ ਆ।
ਇਸ ਵੇਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੰਨੇ ਜ਼ਿਆਦਾ ਫਾਰਮ ਨੇ ਵੀ ਇੱਥੇ ਤਾਂ ਫੈਰੀਅਰ ਜਿੰਨੇ ਹੋ ਜਾਣ ਘੱਟ ਨੇ। ਤੇ ਜੇ ਤੁਸੀਂ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਦੇ ਫਾਰਮ ਫੜ ਲਏ ਤੇ ਕੰਮ ਇਹ ਵੀ ਨਹੀਂ ਤੁਹਾਡੇ ਕੋਲ ਪੂਰਾ ਆਉਣਾ ਪੂਰੇ ਮਹੀਨੇ 'ਚ।
ਦੇਖੋ, ਇਹ ਸਿੰਗਲ ਬੰਦੇ ਲਈ ਤੇ ਫਿਰ ਕੰਮ ਕਰਨਾ ਸਗੋਂ ਜ਼ਿਆਦਾ ਔਖਾ ਹੋ ਜਾਂਦਾ ਕਿ ਜਦੋਂ ਜੇ ਮੰਨ ਲਓ ਉਹਦੇ ਕੋਲ ਜ਼ਿਆਦਾ ਫਾਰਮ ਵੀ ਆ ਜਾਣ, ਹੁਣ ਇੱਕ ਬੰਦਾ ਦਿਨ 'ਚ ਕਿੰਨੇ ਕੁ ਜਾਨਵਰ ਕਰ ਲੂਗਾ? 4, 5, 6 ਕਰ ਲੂ ਹੱਦ ਤੋਂ ਵੱਧ। ਫਿਰ ਜੇ ਅਸੀਂ ਆਪਣੀ ਬਾਡੀ ਨੂੰ ਜਿੰਨਾ ਜ਼ਿਆਦਾ ਇਹ ਕੰਮ 'ਚ ਥਕਾਵਾਂਗੇ ਵੀ, ਫਿਰ ਓਨਾ ਬੰਦਾ ਲੌਂਗ ਟਰਮ ਨਹੀਂ ਚੱਲ ਸਕਦਾ। ਬੰਦਾ ਕੰਮ ਓਨਾ ਕਰੇ, ਏਰੀਆ ਘੱਟ ਰੱਖ ਲੇ, ਕੰਮ ਓਨਾ ਕੁ ਕਰੇ ਜਿੰਨਾ ਕੁ ਲੌਂਗ ਟਰਮ ਚੱਲ ਸਕਦਾ। ਜੇ ਆਪਾਂ ਸ਼ਾਰਟ ਟਰਮ ਚੱਲਣਾ, ਫਿਰ ਜਿੰਨੇ ਮਰਜ਼ੀ ਏਰੀਆ ਫੜ ਲਓ।
ਤੁਸੀਂ ਹੁਣ ਬਰਕਤ ਵੀਰ ਹੋਣਾਂ ਦੇ ਨਾਲ ਜਾਂਦੇ ਹੋ, ਉਹ ਕਾਫੀ ਵੱਡੇ ਫਾਰਮਾਂ ਤੇ ਲੈ ਕੇ ਜਾਂਦੇ ਨੇ। ਬਰਕਤ ਬਾਈ ਹੁਣੀ ਮਨੂ ਸ਼ਰਮਾ ਜੀ ਦੇ ਫਾਰਮ ਤੇ ਪਟਿਆਲੇ ਵੀ ਜਾਂਦੇ ਆ।
ਹਾਂਜੀ, ਪਟਵਾਰੀ ਸਟੱਡ ਫਾਰਮ ਹੋ ਗਿਆ।
ਜਿੱਥੇ ਪਟਵਾਰੀ ਘੋੜਾ, ਤੁਸੀਂ ਉੱਥੇ ਵੀ ਗਏ ਹੋ।
ਹਾਂਜੀ।
ਤੇ ਚੰਗੇ ਚੰਗੇ ਘੋੜਿਆਂ ਦੇ ਕੰਮ ਤੇ ਜਾਂਦੇ ਹੋ।
ਹਾਂਜੀ।
ਤੁਸੀਂ ਲਾਸਟ ਜਾਂਦੇ ਜਾਂਦੇ ਦੱਸੋ ਵੀ ਵਾਕਈ ਜੋ ਮੈਂ ਦੱਸਿਆ ਵੀ ਫੈਰੀਅਰ ਤੋਂ ਬਿਨਾਂ ਘੋੜਿਆਂ ਦੀ ਗਤੀ ਨਹੀਂ, ਤੁਹਾਨੂੰ ਕੀ ਲੱਗਦਾ ਵੀ ਇਸ ਫੈਰੀਅਰ ਦੇ ਕੰਮ 'ਚ ਤੁਸੀਂ ਕਿੰਨੇ ਕੁ ਬਿਜ਼ੀ ਹੋਣ ਵਾਲੇ ਹੋ ਆਉਣ ਵਾਲੇ ਸਮੇਂ 'ਚ, ਜਾਂ ਤੁਹਾਡੀ ਕਿੰਨੀ ਕੁ ਲੋੜ ਆ ਘੋੜੇ ਵਾਲਿਆਂ ਨੂੰ?
ਨਹੀਂ। ਦੇਖੋ, ਲੋੜ ਤਾਂ ਇਦਾਂ ਕਿ ਸਾਨੂੰ ਘੋੜਿਆਂ ਦੀ ਲੋੜ ਆ, ਘੋੜਿਆਂ ਨੂੰ ਸਾਡੀ ਲੋੜ ਆ। ਸਿੱਧੀ ਜਿਹੜੀ ਗੱਲ ਆ ਕਿ ਜੇ ਅਸੀਂ ਜਿਹੜੇ ਕੰਮ 'ਚ ਪਏ ਆ ਕਿ ਉਹਦੇ 'ਚ ਪੈਰਾਂ ਨੂੰ ਤੇ ਲੋੜ ਹੈਗੀ ਹੈਗੀ ਹੈ ਕਿ 2 ਮਹੀਨੇ ਬਾਅਦ ਜਾਨਵਰ ਦੇ ਪੈਰ ਵਧਣੇ ਆ, ਆਪਾਂ ਨੂੰ ਕੱਟਣੇ ਹੀ ਪੈਣੇ ਆ। ਤੇ ਇਹ ਤਾਂ ਜ਼ਰੂਰੀ ਆ ਕਿ ਪੈਰ ਬਣਨੇ ਹੀ ਚਾਹੀਦੇ ਆ। ਤਾਂ ਮਤਲਬ ਕਹਿ ਲਓ ਕਿ ਫੈਰੀਅਰ ਨੂੰ ਘੋੜੇ ਦੀ ਲੋੜ ਆ ਤੇ ਘੋੜਿਆਂ ਨੂੰ ਫੈਰੀਅਰ ਦੀ।
ਜੇ ਆਪਾਂ ਨਵੇਂ ਜਨਰੇਸ਼ਨ ਜਿਹੜੇ ਯੰਗ ਬੱਚੇ ਨੇ, ਜਿਵੇਂ ਕੋਈ ਤੁਹਾਡੇ ਕਲਾਸਮੇਟ ਹੋਣਗੇ, ਤੁਹਾਡੀ ਏਜ ਦੇ ਨੇ, ਤੁਸੀਂ ਕਦੀ ਫੈਮਿਲੀ 'ਚ ਨਹੀਂ ਸੀ ਸੋਚਿਆ, ਕਦੀ ਬਚਪਨ 'ਚ ਨਹੀਂ ਸੋਚਿਆ, ਤੁਹਾਡੀ ਫੈਮਿਲੀ 'ਚ ਕੋਈ ਘੋੜੇ ਵਾਲਾ ਨਹੀਂ ਹੈਗਾ, ਜੋ ਕਲੀਅਰ ਹੈ।
ਹਾਂਜੀ ਹਾਂਜੀ।
ਪਰ ਅੱਜ ਤੁਹਾਨੂੰ ਲੱਗਦਾ ਜੇ ਤੁਸੀਂ ਅੱਜ ਫੈਰੀਅਰ ਦਾ ਕੰਮ ਕਰ ਰਹੇ ਹੋ ਤੇ ਨਵੀਂ ਜਿਹੜੀ ਆਪਣੀ ਯੰਗੈਸਟ ਪੀੜ੍ਹੀ ਆ, ਨਵੇਂ ਬੱਚੇ ਨੇ, ਨਵੀਂ ਜਨਰੇਸ਼ਨ ਆ ਜਿਹੜੀ, ਕਿ ਜੇ ਘੋੜਿਆਂ ਦਾ ਫੈਰੀਅਰ ਦਾ ਕੰਮ ਵੀ ਆ, ਕੀ ਬੰਦਾ ਜਿਹੜਾ ਫੈਰੀਅਰ ਹੈ ਪੰਜਾਬ 'ਚ ਕਦੀ ਭੁੱਖਾ ਮਰ ਸਕਦਾ?
ਜਨਰੇਸ਼ਨ, ਹਾਂਜੀ, ਨਹੀਂ, ਭੁੱਖਾ ਨਹੀਂ ਮਰ ਸਕਦਾ। ਇਹ ਤਾਂ ਮੈਂ ਸ਼ੋਰ ਸ਼ਾਟ ਆ। ਹੁਣ ਮੈਨੂੰ 3.5
ਆਪਾਂ ਨਵੇਂ ਬੱਚਿਆਂ ਲਈ ਇਹ ਮੈਸੇਜ ਦਿੰਦੇ ਆ, ਜੇ ਕਿਸੇ ਨੇ ਫੈਰੀਅਰ ਬਣਨਾ ਹੋਵੇ, ਕਿ ਘੋੜਿਆਂ ਦਾ ਕੰਮ ਕਿਵੇਂ ਆ, ਫੈਰੀਅਰ ਦਾ ਕੰਮ ਕਿਵੇਂ ਆ?
ਫੈਰੀਅਰ ਦਾ ਕੰਮ ਬਹੁਤ ਹੀ ਜ਼ਿਆਦਾ ਸੋਹਣਾ। ਵੇਖੋ, ਇੱਕ ਤਾਂ ਰਿਸਪੈਕਟ ਮਿਲਦੀ ਹਨਾ। ਹੁਣ ਜਿੰਨਾ ਵੀ ਭਾਈ ਨੂੰ ਫੋਨ ਕਰਨਾ, ਹੁਣ ਭਾਈ ਹੁਣ ਜਿੱਥੇ ਮੈਂ ਕੰਮ ਸਿੱਖਦਾ, ਉਹਨਾਂ ਕਹਿਣਾ ਵੀਰੇ ਆ ਜਾਓ, ਅੱਜ ਨਹੀਂ ਤਾਂ ਕੱਲ ਦਾ ਟਾਈਮ ਦੇ ਦਿਓ, ਦੇ ਦਿਓ ਸਾਨੂੰ ਟਾਈਮ।
ਲੋਕ ਤਰਲੇ ਮਾਰਦੇ, ਸਿੱਧਾ ਕਹੂੰਗਾ ਮੈਂ ਤਰਲੇ ਮਾਰਦਾ ਰਿਹਾ ਫੈਰੀਅਰਾਂ ਦੇ।
ਤਰਲੇ ਮਾਰਦੇ ਆ ਕਿ ਭਾਜੀ ਆ ਗਏ ਸਾਡੇ
ਦੇ ਬੜੇ ਫੋਨ ਕੀਤੇ, ਮੇਰਾ ਵੀ ਨਹੀਂ ਚੁੱਕਦੇ ਰਹੇ ਹੋ। ਮੈਂ ਉਹਨਾਂ ਦੇ ਵੀ ਬੜੇ ਤਰਲੇ ਮਾਰੇ ਆ, ਪਰ ਬਿਜ਼ੀ ਨੇ। ਖੰਨੇ ਤੋਂ ਅੰਮ੍ਰਿਤਸਰ ਆਉਣਾ ਬੜਾ ਵੱਡਾ ਟਾਈਮ ਚਾਹੀਦਾ। ਪਰ ਇਹ ਆ ਵੀ ਗੱਲ ਤੁਸੀਂ ਸੱਚੇ, ਜੇ ਤੁਸੀਂ ਅੱਜ ਫੈਰੀਅਰ ਬਣੇ ਹੋ, ਤੁਹਾਨੂੰ ਇਹ ਚੀਜ਼ ਸੋਚਣ ਦੀ ਲੋੜ ਨਹੀਂ ਵੀ ਯਾਰ ਤੁਹਾਨੂੰ ਕੰਮ ਨਹੀਂ ਆਉਣਾ। ਲੋਕ ਤਰਲੇ ਕੱਢਦੇ ਫੈਰੀਅਰ ਦੇ, ਯਾਰ ਮੇਰੇ ਆ ਕੇ ਪੈਰ ਬਣਾ ਦੇ।
ਬਸ ਤੁਹਾਡਾ ਕੰਮ ਸਹੀ ਹੋਣਾ ਚਾਹੀਦਾ, ਪ੍ਰੋਪਰ ਹੋਣਾ ਚਾਹੀਦਾ, ਤੁਸੀਂ ਕੰਮ ਕਰਨ ਦੇ ਯੋਗ ਹੋਣੇ ਚਾਹੀਦੇ।
ਵੱਡੀ ਗੱਲ ਇਹ ਵੀ ਹੈ ਜੀ ਕਿ ਜਿਹੜਾ ਫੈਰੀਅਰ ਆ ਉਹ ਇੱਕ ਗੁਣੀ ਹੋਣਾ ਚਾਹੀਦਾ, ਉਹ 'ਚ ਗੁਣ ਹੋਣਾ ਚਾਹੀਦਾ, ਐਕਸਪੀਰੀਅੰਸ ਹੋਣਾ ਚਾਹੀਦਾ, ਉਹਨੂੰ ਨੌਲੇਜ ਹੋਵੇ ਵੀ ਕਿਵੇਂ ਕੰਮ ਕਰਨਾ। ਕਈ ਲੋਕ ਵੈਸੇ ਹੀ ਸੰਦ ਚੁੱਕ ਕੇ ਤੇ ਫੈਰੀਅਰ ਬਣ ਕੇ ਤੁਰ ਪੈਂਦੇ ਤੇ ਘੋੜਿਆਂ ਦੇ ਲੋਕਾਂ ਦਾ ਨੁਕਸਾਨ ਵੀ ਕਰ ਦਿੰਦੇ ਆ। ਸੋ ਇਸ ਟੌਪਿਕ ਉੱਤੇ ਵੀ ਆਪਾਂ ਹੋਰ ਦੁਬਾਰਾ ਇੰਟਰਵਿਊ ਕਰਾਂਗੇ, ਹੋਰ ਗੱਲਾਂ ਬਾਤਾਂ ਕਰਾਂਗੇ। ਦੋਸਤੋ, ਫਿਲਹਾਲ ਅੱਜ ਦਾ ਮੇਰਾ ਮਕਸਦ ਸੀਗਾ ਹਰਮੀਤ ਸਿੰਘ ਨੂੰ ਇੰਟਰੋਡਿਊਸ ਕਰਾਉਣਾ, ਕਿਉਂਕਿ ਪਹਿਲਾਂ ਬਹੁਤ ਸਾਰੇ ਭਰਾ ਜਾਣਦੇ ਆ ਕਿ ਮੇਰੇ ਨਾਲ ਇਹ ਫੋਟੋਗ੍ਰਾਫੀ ਕਰਨ ਜਾਂਦੇ ਸੀ, ਹੁਣ ਇਹ ਫੈਰੀਅਰ ਬਣ ਗਏ, ਹੁਣ ਜ਼ਿਆਦਾ ਕੰਮ ਫੈਰੀਅਰ ਦਾ ਕਰਦੇ ਆ। ਸੋ ਅੰਮ੍ਰਿਤਸਰ ਜ਼ਿਲ੍ਹੇ 'ਚ ਕਿਸੇ ਵੀ ਭਰਾ ਨੇ ਆਪਣੇ ਘੋੜਿਆਂ ਦੇ ਪੈਰ ਬਣਵਾਉਣੇ ਹੋਣ, ਤੁਸੀਂ ਸਕਰੀਨ ਤੇ ਮੈਂ ਨੰਬਰ ਦੇ ਦੇਣਾ ਹਰਮੀਤ ਸਿੰਘ ਦਾ, ਡਾਇਰੈਕਟ ਤੁਸੀਂ ਫੋਨ ਕਰਕੇ ਬਾਈ ਨਾਲ ਗੱਲ ਕਰ ਸਕਦੇ ਹੋ, ਮੈਨੂੰ ਫੋਨ ਕਰ ਸਕਦੇ ਹੋ ਤੇ ਜ਼ਰੂਰ ਤੁਹਾਡੇ ਘੋੜਿਆਂ ਦੇ ਪੈਰ ਬਣਨਗੇ। ਪਰ ਵੀਰ ਨੂੰ ਹਜੇ 1 ਸਾਲ ਹੋਰ ਲੱਗਣਾ ਵਾ ਮਿਹਨਤ ਕਰਨ ਨੂੰ, ਐਕਸਪੀਰੀਅੰਸ ਨੂੰ। ਆਪਾਂ ਜਿੱਦਾਂ ਜਿੱਦਾਂ ਅੱਗੇ ਮਿਹਨਤ ਕਰਾਂਗੇ, ਆਪਾਂ ਉੱਦਾਂ ਉੱਦਾਂ ਕੰਮ ਕਰ ਸਕਦੇ ਹਾਂ। ਅੱਜ ਆਪਾਂ ਇੱਥੇ ਆਏ ਸੀਗੇ ਸੋਹਲ ਫਾਰਮ ਤੇ ਗੁਰਜਿੰਦਰ ਵੀਰ ਹੁਣਾਂ ਕੋਲ, ਜਿਨ੍ਹਾਂ ਕੋਲ ਦਰਸ਼ਨ ਘੋੜਾ ਜੀ ਦਿਲਬਾਗ ਰਣੀਆਂ ਦਾ ਬੱਚਾ, ਇਸ ਫਾਰਮ ਤੇ ਘੋੜੀਆਂ ਦੇ ਪੈਰ ਬਣਾਏ ਆ। ਤੇ ਹੁਣ ਆਪਾਂ ਅੱਗੇ ਹੋਰ ਫਾਰਮ ਤੇ ਵੀ ਜਾਣਾ ਤੇ ਫਿਰ ਮਿਲਾਂਗੇ ਦੋਸਤੋ ਇੱਕ ਨਵੀਂ ਵੀਡੀਓ 'ਚ ਇੱਕ ਨਵੀਂ ਜਾਣਕਾਰੀ ਲੈ ਕੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।